ਮਿੱਤਰੋ, ਇੱਥੇ ਇੱਕ ਚੀਜ਼ ਹੋਰ ਦੇਖਣ ਵਾਲੀ ਹੈ। ਇੱਥੇ ਨਾ ਇੱਦਾਂ ਦੇ ਛੋਟੇ ਛੋਟੇ ਵੈਲਸ ਬਣੇ ਹੋਏ ਨੇ, ਇਹਨਾਂ ਵਿੱਚ ਕਦੇ ਕਦੇ ਹੁਣ ਵੀ ਪਾਣੀ ਆਉਂਦਾ। ਉਹ ਦੇਖੋ ਤੁਸੀਂ, ਤੁਪਕਾ ਤੁਪਕਾ ਆ ਰਿਹਾ। ਬਹੁਤ ਸੋਹਣਾ ਯਾਰ ਇਹ, ਮਤਲਬ ਕਿ ਨਾ ਬਹੁਤ ਵਧੀਆ ਵਾ। ਮਿੱਤਰੋ, ਮੋਰ ਤਾਂ ਬਹੁਤ ਦੇਖੇ ਹੋਣੇ ਕਦੇ, ਸੋਨੇ ਦਾ ਮੁਰਗਾ, ਸੋਨੇ ਦੀ ਮੁਰਗੀ ਦੇਖੋ ਤੁਸੀਂ, ਸੋਨੇ ਦੀ ਮੁਰਗੀ, ਸੋਨੇ ਦਾ ਮੋਰ ਤੇ ਸੋਨੇ ਦਾ ਉੱਲੂ, ਸੋਨੇ ਦੀ ਕਾਟੋ ਦੇਖ ਸਕਦੇ ਹੋ। ਵਾਹ ਯਾਰ, ਬਹੁਤ ਸੋਹਣਾ ਯਾਰ। ਮਤਲਬ ਕਿ ਇੰਨੀ ਮਤਲਬ ਕਿ ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਮੈਨੂੰ ਤਾਂ। ਬਾਕੀ ਜਿਹੜੇ ਕਹਿੰਦੇ ਆ ਜੀ ਕਿ ਇਹ ਦੇਸ਼ ਇੱਦਾਂ ਉੱਦਾਂ, ਤਾਂ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ, ਫੇਰ ਕਿਤੇ ਜੱਜਮੈਂਟਲ ਹੋਇਓ। ਬਹੁਤ ਸੋਹਣਾ ਯਾਰ ਇਹ। ਵਾਹ ਯਾਰ, ਵੈਰੀ ਗੁੱਡ, ਵੈਰੀ ਗੁੱਡ। ਇੱਥੇ ਦੀਆਂ ਜਿਹੜੀਆਂ ਜ਼ਿਆਦਾਤਰ ਕਲਾਕ੍ਰਿਤੀਆਂ ਨਾ, ਉਹਦੇ 'ਚ ਮੈਂ ਇਹ ਦੇਖਿਆ ਕਿ ਉਹਦੇ 'ਚ ਜਿਹੜਾ ਆਪਣਾ ਗੋਡ ਜੀਸਸ ਜਿਹਨੂੰ ਕਹਿੰਦੇ ਆ ਇਹ, ਉਹਨਾਂ ਨੂੰ ਜਿੱਤਦੇ ਹੋਏ ਦਿਖਾਇਆ ਗਿਆ, ਮਤਲਬ ਕਿ ਮਾੜੀਆਂ ਚੀਜ਼ਾਂ ਤੋਂ, ਬੁਰਾਈ ਤੋਂ ਜਿੱਤਦੇ ਹੋਏ ਦਿਖਾਇਆ ਗਿਆ ਉਹਨਾਂ ਨੂੰ। ਸੋ ਇਹ ਇੱਥੇ ਦਾ ਕੁਛ ਮੇਨ ਉਹ ਹੈ। ਵਾਹ ਯਾਰ, ਬਹੁਤ ਸੋਹਣਾ ਵਾ। ਵਾਹ ਯਾਰ, ਅਲਮਾਰੀਆਂ ਅਲਮਾਰੀਆਂ ਰੱਖੀਆਂ ਹੋਈਆਂ ਨੇ। ਉਹ ਆ ਕੀ ਆ? ਇੱਥੇ ਇਹਨਾਂ ਦੇ ਮੂੰਹ ਕਾਲੇ ਆ। ਇਹ ਅਫਰੀਕਾ ਤੋਂ ਜਿਹੜੇ ਹਨਾ ਉਹ ਲਿਆਉਂਦੇ ਸੀ ਗੁਲਾਮ, ਇਹ ਮੈਨੂੰ ਲੱਗਦਾ ਉਹ ਹੋਣੇ ਆ। ਬਹੁਤ ਸੋਹਣਾ ਯਾਰ।
ਆਹ ਦੇਖੋ ਮਿੱਤਰੋ, ਇਹ ਆਰਟ ਸਾਰਾ ਜਿਹੜਾ ਹੈਗਾ ਨਾ, ਇਹ ਕੱਪੜੇ ਦੇ ਉੱਤੇ ਬਣਾਇਆ ਹੋਇਆ। ਸੋ ਇਹ ਸਾਰਾ ਖੱਦਰ ਦਾ ਕੱਪੜਾ ਯਾਰ, ਬਹੁਤ ਸੋਹਣਾ ਵਾ ਇਹ, ਮਤਲਬ ਕਿ ਵਾਹ ਯਾਰ, ਬਹੁਤ ਵੈਰੀ ਗੁੱਡ। ਮਤਲਬ ਕਿ ਇੰਨੀ ਗ੍ਰੇਟਨੈਸ ਅਚੀਵ ਕੀਤੀ ਉਸ ਬੰਦੇ ਨੇ, ਉਸ ਬੰਦੇ ਨੇ ਨਹੀਂ, ਮਤਲਬ ਉਸ ਟਾਈਮ ਦੇ ਲੋਕਾਂ ਨੇ। ਸੋ ਗ੍ਰੇਟਨੈਸ ਕੀ ਸੀ, ਇਹ ਤਾਂ ਆਪਾਂ ਨੂੰ ਐਂਸ਼ੀਅੰਟ ਗ੍ਰੀਕਸ ਜਾਂ ਐਂਸ਼ੀਅੰਟ ਰੋਮ ਤੋਂ ਹੀ ਹੈ ਨਾ ਦੇਖਣ ਨੂੰ ਬਹੁਤ ਕੁਝ ਮਿਲਦਾ। ਸੋ ਯਾਰ ਵਾਹ ਯਾਰ, ਇੰਨਾ ਕੁ ਡਿਟੇਲਡ ਆ ਨਾ ਇਹ, ਇੰਨਾ ਕੁ ਡਿਟੇਲਡ ਆ ਬਈ ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ। ਇਹਨੂੰ ਬਣਾਉਣ ਲਈ ਪਤਾ ਨਹੀਂ ਕਿੰਨਾ ਕੁ ਟਾਈਮ ਲੱਗਿਆ ਹੋਊਗਾ, ਕਿੰਨੇ ਸਾਲ, ਕਿੰਨੀ ਮਿਹਨਤ ਲੱਗੀ ਹੋਊਗੀ। ਜੋ ਇੱਥੇ ਇਹਨਾਂ ਨੇ ਸਜਾ ਸਜਾ ਕੇ ਰੱਖੇ ਆ, ਵਾਹ ਯਾਰ ਸੋਹਣਾ। ਸੋ ਇਹ ਤਾਂ ਆਪਾਂ ਮਿੱਤਰੋ ਫੇਰ ਉੱਥੇ ਹੀ ਆ ਗਏ, ਠੀਕ ਹੈ ਜੀ। ਤੇ ਚੱਲਦੇ ਹਾਂ ਹੁਣ ਗਾਂਹ ਵੱਲ ਨੂੰ, ਦੇਖਦੇ ਹਾਂ ਕੁਝ ਹੋਰ ਮਿਲਦਾ ਤਾਂ ਠੀਕ ਆ, ਨਹੀਂ ਫਿਰ ਆਪਾਂ ਚੱਲਾਂਗੇ ਬਾਹਰੇ। ਚੰਗਾ ਜੀ, ਓਕੇ, ਧੰਨਵਾਦ।
ਇਹ ਸਾਰੀਆਂ oil paintings ਨੇ ਉਸ ਸਮੇਂ ਬਹੁਤ ਮਿਹਨਤ ਨਾਲ ਬਣਾਈਆਂ ਜਾਂਦੀਆਂ ਸੀ, ਬਹੁਤ ਹੀ ਜ਼ਿਆਦਾ ਡਿਟੇਲਡ ਹੁੰਦੀਆਂ ਸੀ ਅਤੇ ਬਹੁਤ ਹੀ ਜ਼ਿਆਦਾ ਇਹਨਾਂ ਨੂੰ ਬਣਨ ਨੂੰ ਟਾਈਮ ਲੱਗਦਾ ਸੀ। ਸੋ ਅੱਜ ਦੇ ਟਾਈਮ ਦੇ ਵਿੱਚ ਮਿੱਤਰੋ ਬਹੁਤ ਜ਼ਿਆਦਾ ਇਹਨਾਂ ਦੀ ਕੀਮਤ ਹੈ, ਮਤਲਬ ਪੈਸਿਆਂ ਦੇ ਨਾਲ ਨਹੀਂ, ਇਤਿਹਾਸਿਕ ਤੌਰ 'ਤੇ ਦੱਸ ਰਿਹਾ ਤੁਹਾਨੂੰ। ਵਾਹ ਯਾਰ ਵਾਹ, Russian ਸਟਾਈਲ ਮੈਟਲ ਕਲੌਕ ਬਈ, ਇਹ ਕਲੌਕ ਦੇਖ ਸਕਦੇ ਹੋ ਤੁਸੀਂ। ਬਹੁਤ ਯਾਰ ਬਹੁਤ ਜ਼ਿਆਦਾ ਸੋਹਣਾ ਯਾਰ। ਮੈਂ ਤਾਂ ਸੋਚਿਆ ਸੀ ਕਿ ਚਲੋ ਬਸ ਖਤਮ ਹੋ ਗਿਆ, ਪਰ ਇਹ ਤਾਂ ਜਿਵੇਂ ਜਿਵੇਂ ਅੱਗੇ ਜਾਈ ਜਾ ਰਹੇ ਆ, ਐਕਸਪਲੋਰ ਹੋਈ ਜਾ ਰਿਹਾ ਤਾਂ ਪੂਰਾ। ਓਹੋ, ਕਿਆ ਬਾਤ ਹੈ। ਸੋ ਬਾਈ ਕਿੰਨਾ ਡਿਟੇਲਡ ਹੁੰਦਾ ਸੀ ਪੇਪਰ ਵੀ ਉਸ ਟਾਈਮ। ਵਾਹ ਯਾਰ। ਮਿੱਤਰੋ, ਇਹ ਸਾਰੇ ਬ੍ਰੌਂਜ਼ ਦੇ ਜਾਂ ਹਨਾ ਤਾਂਬੇ ਜਾਂ ਫਿਰ ਬ੍ਰੌਂਜ਼ ਦੇ ਆ ਜਿਹੜੇ ਵੀ ਆ। ਦੇਖੋ ਉਹ ਸੋਨੇ ਦਾ ਯਾਰ ਬਹੁਤ ਮਤਲਬ ਕਿ ਬਹੁਤ ਸੋਹਣਾ ਆ। ਕੈਟਲ ਆ ਦੇਖੋ, ਜਾਂ ਮੇਬੀ ਸ਼ਰਾਬ ਵਾਸਤੇ ਹੋ ਸਕਦੀ ਆ। ਇਸ ਟਰੈਕ ਵਾਹ ਦੇਖੋ ਯਾਰ, ਕਿੰਨਾ ਡਿਟੇਲਡ ਆ। ਸੋ ਇੱਕ ਚੀਜ਼ ਮੈਨੂੰ ਹੋਰ ਇੱਥੇ ਦੀ ਹੋਰ ਬਹੁਤ ਵਧੀਆ ਲੱਗੀ ਕਿ ਤੁਸੀਂ ਨਾ ਇੱਥੇ ਉਹ ਕਰ ਸਕਦੇ ਹੋ, ਆਪਣਾ ਫੋਟੋਗ੍ਰਾਫੀ ਕਰ ਸਕਦੇ ਹੋ। ਇਹ ਚੀਜ਼ ਮੈਨੂੰ ਇੱਥੇ ਦੀ ਬਹੁਤ ਸੋਹਣੀ ਲੱਗੀ। ਫਰਨੀਚਰ ਯਾਰ ਇਹ ਖਤਮ ਹੀ ਨਹੀਂ ਹੋ ਰਿਹਾ, ਜਿੰਨਾ ਅੰਦਰ ਜਾਈ ਜਾ ਰਿਹਾ ਉਨਾ ਇਹ ਵਧੀ ਜਾ ਰਿਹਾ, ਵਧੀ ਜਾ ਰਿਹਾ। ਵਾਹ ਯਾਰ, ਮੈਂ ਹੈਰਾਨ ਵੀ ਆ, ਬਹੁਤ ਸੋਹਣਾ ਵੀ ਲੱਗ ਰਿਹਾ ਇਹ। ਸੋ ਮਿੱਤਰੋ, ਇਹ ਉਹਨਾਂ ਦਾ ਡਿਨਰ ਵਾਲਾ ਸਾਰਾ ਸਮਾਨ ਆ, ਸਮਾਲ ਫਾਰਮਲੀ ਡਾਈਨਿੰਗ ਰੂਮ ਤੁਸੀਂ ਕਹਿ ਸਕਦੇ ਹੋ। ਵਾਹ ਯਾਰ, ਸ਼ਾਹੀ ਚੇਅਰਸ ਆਪਣੇ ਉੱਥੇ ਚੀਜ਼ਾਂ ਦੇਖਣ ਨੂੰ ਵੀ ਨਹੀਂ ਮਿਲਦੀਆਂ, ਦੇਖਣ ਨੂੰ ਛੱਡੋ ਲੱਭਣ ਨੂੰ ਵੀ ਨਹੀਂ ਮਿਲਦੀਆਂ। What great things ਯਾਰ। ਸੋ ਦਾਸ ਦਾ ਚਿਹਰਾ ਤੁਸੀਂ ਦੇਖ ਲਓ, ਵੀਡੀਓ ਬਣਾ ਰਿਹਾ ਦਾਸ ਤੁਹਾਡੇ ਵਾਸਤੇ ਸਿਰਫ। ਸੋ ਆ ਯਾਰ ਬਹੁਤ ਸੋਹਣਾ ਬਣਾਇਆ। ਸੋ ਇਹ ਤਾਂ ਹਜੇ ਇੱਕ ਮਿਊਜ਼ੀਅਮ ਆ, ਇੱਕ ਬਿਲਡਿੰਗ ਆ, ਹਨਾ। ਇਹਦੇ ਨਾਲ ਦੀਆਂ ਪਤਾ ਨਹੀਂ ਕਿੰਨੀਆਂ ਹੀ ਹੋਣੀਆਂ ਇੱਥੇ ਯਾਰ, ਬਹੁਤ ਗ੍ਰੇਟ ਆ। ਵਾਹ ਜੀ।
ਬਾਈ ਇਹ ਜਿਹੜਾ Alexander ਦੂਜਾ ਸੀ, ਉਹਦਾ ਪੋਰਟਰੇਟ ਆ। ਸੋ ਵਾਹ ਯਾਰ, ਮਤਲਬ ਇੰਨੀਆਂ ਗ੍ਰੇਟ ਚੀਜ਼ਾਂ ਮੈਨੂੰ ਦੇਖਣ ਨੂੰ ਮਿਲੀਆਂ। ਇਹ Alexander ਜਿਹੜਾ ਤੀਜਾ ਸੀ, ਉਹਦਾ ਪੋਰਟਰੇਟ ਆ। ਬਈ ਇਹ ਸੋਨੇ, ਮੋਤੀ, ਹੀਰਿਆਂ ਦੇ ਵਿੱਚ ਜੜੀਆਂ ਹੋਈਆਂ ਇਹ ਚੀਜ਼ਾਂ ਨੇ। ਬਾਈ ਆਹ ਜਿਹੜੀ ਫੋਟੋ ਆ ਨਾ, ਇਹਦੇ ਪਿੱਛੇ ਸਾਰਾ ਸੇਮ ਟੂ ਸੇਮ ਇਦਾਂ ਦਾ। ਸੋ ਵਾਹ ਯਾਰ, ਤਾਂ ਇਹਦੇ ਪਿੱਛੇ ਸੇਮ ਟੂ ਸੇਮ ਬਾਈ ਇਦਾਂ ਦਾ ਹੈ, ਸੇਮ ਟੂ ਸੇਮ। ਵਾਹ ਯਾਰ, ਬਹੁਤ ਸੋਹਣਾ ਵਾ, ਬਹੁਤ ਹੀ ਜ਼ਿਆਦਾ ਸੋਹਣਾ ਵਾ। ਵਾਹ, ਵੈਰੀ ਗੁੱਡ, ਵੈਰੀ ਗੁੱਡ। ਸੋ ਇਹ ਬਾਈ ਇੰਨਾ ਕੁ ਡਿਟੇਲ ਸੀ ਨਾ, ਇਹ ਸਾਰਾ ਸਿਲਵਰ ਦਾ ਸੀਗਾ। ਇਹਦਾ ਭਾਰ ਪਤਾ ਨਹੀਂ ਕਿੰਨੇ ਟਨ ਸੀਗਾ। ਤੁਸੀਂ ਦੇਖ ਲਓ ਕਿ ਸਾਰਾ ਹੀ ਦੇਖ ਲਓ, ਇਹ ਸ਼ਰਾਈਨ ਸੀਗਾ ਇਹ, ਬਹੁਤ ਸੋਹਣਾ। ਸੋ ਮਿੱਤਰੋ, ਚੱਲਦੇ ਹਾਂ ਹੁਣ ਅੱਗੇ ਵੱਲ ਨੂੰ, ਬਹੁਤ ਹੋ ਗਈ ਲੰਬੀ ਵੀਡੀਓ। ਧੰਨਵਾਦ ਤੁਹਾਡਾ ਇੱਥੇ ਤੱਕ ਦੇਖਣ ਲਈ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ।